ਕੇਂਦਰੀ ਮੰਤਰੀ ਬੀਬਾ ਹਰਸਿਮਰਤ ਕੌਰ ਬਾਦਲ ਇੱਕ ਦੁੱਧ ਦੀ ਫੈਕਟਰੀ ਦਾ ਉਦਘਾਟਨ ਕਰਨ ਦੇ ਲਈ ਮੋਗਾ ਪਹੁੰਚੇ ਹੋਏ ਸਨ। ਦੱਸ ਦਈਏ, ਮੋਗਾ ਵਿੱਚ ਜਿਹੜੀ ਦੁੱਧ ਦੀ ਫੈਕਟਰੀ ਲਗਾਈ ਗਈ ਹੈ, ਉਸ ਵੱਲੋਂ 1 ਲੱਖ ਲੀਟਰ ਦੁੱਧ ਦਾ ਰੋਜ਼ਾਨਾ ਉਤਪਾਦ ਕੀਤਾ ਜਾਵੇਗਾ ਅਤੇ ਇਸ ਫੈਕਟਰੀ ਨੂੰ ਲਗਾਉਣ ਦੇ ਲਈ ਕੇਂਦਰ ਸਰਕਾਰ ਵੱਲੋਂ ਮਦਦ ਦਿੱਤੀ ਗਈ ਹੈ। ਇਸ ਲਈ ਇਸ ਫੈਕਟਰੀ ਦਾ ਉਦਘਾਟਨ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਕੀਤਾ ਗਿਆ। ਉਦਘਾਟਨ ਤੋਂ ਬਾਅਦ ਬੀਬਾ ਬਾਦਲ ਪੱਤਰਕਾਰਾਂ ਦੇ ਰੂਬਰੂ ਹੋਏ। ਬੀਬਾ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਉਹ ਅਜਿਹੇ ਹੋਰ ਵੀ ਅਨੇਕਾਂ ਪ੍ਰੋਜੈਕਟ ਪੰਜਾਬ ਵਿੱਚ ਲਿਆਉਣਾ ਚਾਹੁੰਦੇ ਨੇ, ਪਰ ਪੰਜਾਬ ਸਰਕਾਰ ਉਹਨਾਂ ਦੀ ਮਦਦ ਨਹੀਂ ਕਰ ਰਹੀ, ਜਿਸ ਕਰਕੇ ਸਾਰੇ ਹੀ ਪ੍ਰੋਜੈਕਟ ਰੁਕੇ ਹੋਏ ਨੇ।
ਬਿਲਕੁਲ, 5 ਸਾਲਾਂ ਵਿੱਚ ਅਤੇ ਪਿਛਲੇ 2 ਸਾਲਾਂ 'ਚ ਖਾਸ ਤੌਰ ਜਦ ਆਪਣੀ ਸਰਕਾਰ ਸੀ ਤੇ ਮੈਂ ਹੀ ਸਰਕਾਰ ਤੋਂ ਕਰਾ ਲੈਂਦੀ ਸੀ, ਲੇਕਿਨ ਜਦੋਂ ਤੋਂ ਆ ਸਰਕਾਰ ਆਈ ਹੈ, ਲਗਾਤਾਰ ਮੈਂ ਚਿੱਠੀਆਂ ਵੀ ਲਿਖ ਰਹੀ ਹਾਂ, ਉਹਨਾਂ ਕੋਈ ਰਿਸਪੌਂਸ ਨਹੀਂ। ਤੁਹਾਨੂੰ ਹੈਰਾਨਗੀ ਹੋਗੀ, ਇੱਕ ਵੀ ਮੰਤਰੀ ਮੇਰੇ ਕੋਲ ਆ ਕੇ, ਮੁੱਖ ਮੰਤਰੀ ਨੇ ਕਦੇ ਇੱਕ ਵਾਰੀ ਮੰਗ ਵੀ ਨਹੀਂ ਰੱਖੀ ਕਿ ਸਾਡੇ ਪੰਜਾਬ ਨੂੰ ਆ ਦਿਓ, ਬਲਕਿ ਪੰਜਾਬ ਦਾ ਸ਼ਹਿਰ ਜਦ ਖਾਲੀ ਜਾ ਰਿਹਾ ਸੀ, ਉਹ ਯੂਟਿਲਾਈਜੇਸ਼ਨ ਨਹੀਂ ਹੋ ਰਹੀ ਸੀ, ਮੈਂ ਆਪ ਡਿਸਟ੍ਰਿਕਟ ਡਿਸਟ੍ਰਿਕਟ 'ਚ ਜਾ ਕੇ ਆਪਣੇ ਵਰਕਰਾਂ ਦੇ ਰਾਹੀਂ ਲੋਕਾਂ ਨੂੰ ਇਕੱਠਾ ਕਰਕੇ ਇਹਨਾਂ ਪ੍ਰੋਜੈਕਟਸ ਬਾਰੇ ਦੱਸਣ ਲੱਗੀ, ਜਿਹਦੇ ਕਰਕੇ ਇਹਨਾਂ ਨੂੰ ਵੀ ਪਤਾ ਲੱਗਿਆ ਤੇ ਫਿਰ ਇਹਨਾਂ ਨੇ ਲਗਾਇਆ। ਤੇ ਪੰਜਾਬ ਸਰਕਾਰਾਂ ਵੱਲੋਂ ਜ਼ੀਰੋ ਹੈਲਪ। ਇਹਦੇ ਬਾਅਦ ਮੈਂ ਮੈਗਾ ਫੂਡ ਪਾਰਕ 'ਚ ਜਾ ਰਹੀ ਹਾਂ, ਜਿਹੜਾ 2015 ਦਾ ਸੈਂਕਸ਼ਨ ਕਰਕੇ ਹੁਣ ਮੇਰਾ ਖਿਆਲ 9 ਮਹੀਨੇ ਦਾ ਉਹ ਤਿਆਰ ਪਿਆ ਹੈ, ਲੇਕਿਨ ਕਿਸੇ ਨਾ ਕਿਸੇ ਗੱਲ ਦੇ ਮਗਰ ਮੈਨੂੰ ਉਹਦਾ ਉਦਘਾਟਨ ਕਰਨ ਨਹੀਂ ਦੇ ਰਹੇ, ਜਿਹਦੇ ਉਦਘਾਟਨ ਦੇ ਬਾਅਦ ਉੱਥੇ ਤਕਰੀਬਨ 50,000 ਨੌਕਰੀਆਂ ਲੱਗ ਸਕਦੀਆਂ ਨੇ ਤੇ 1.5 ਲੱਖ, 1.5 ਲੱਖ ਕਿਸਾਨਾਂ ਦਾ ਫਾਇਦਾ ਹੋ ਸਕਦਾ ਹੈ। ਲੇਕਿਨ ਸਰਕਾਰ ਜਿਵੇਂ ਏਮਸ ਦਾ ਹਸਪਤਾਲ ਮੇਰਾ ਰੋਕਣ 'ਚ 2 ਸਾਲ ਰੋਕ ਕੇ ਰੱਖਿਆ, ਹੁਣ ਮੇਰੇ ਵੱਡੇ ਪ੍ਰੋਜੈਕਟਸ ਵੀ ਰੋਕ ਰਹੇ।
ਇਸ ਦੇ ਨਾਲ ਹੀ ਜਦੋਂ ਬੀਬਾ ਹਰਸਿਮਰਤ ਕੌਰ ਬਾਦਲ ਕੋਲੋਂ ਨਵਜੋਤ ਸਿੰਘ ਸਿੱਧੂ ਨੂੰ ਮਿਲੀ ਜ਼ੈਡ ਸਿਕਿਉਰਿਟੀ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਇਸ ਬਾਰੇ ਕੀ ਕਹਿਣ, ਇਹ ਤਾਂ ਉਹੀ ਜਾਣਦੇ ਨੇ।
ਨਵਜੋਤ ਸਿੰਘ ਸਿੱਧੂ ਨੂੰ ਐਡੀ ਕੀ ਸਿਕਿਉਰਿਟੀ ਲੋੜ ਪੈ ਗਈ ਵੀ ਜ਼ੈਡ ਸਿਕਿਉਰਿਟੀ ਦਿੱਤੀ ਗਈ ਹੈ, ਕੀ ਖਤਰਾ ਸੀ?
ਇਹ ਤਾਂ ਉਹੀ ਦੱਸ ਸਕਦੇ ਨੇ ਜਾਂ ਤੁਸੀਂ ਦੱਸ ਸਕਦੇ ਹੋ, ਮੈਨੂੰ
ਮੈਮ, ਲੋਕ ਸਭਾ ਚੋਣਾਂ।
ਸੋ ਬਾਦਲ ਪਰਿਵਾਰ ਨੂੰ Z+ security ਮਿਲੀ ਹੋਣ ਕਾਰਨ ਬੀਬਾ ਬਾਦਲ ਨਵਜੋਤ ਸਿੰਘ ਸਿੱਧੂ ਨੂੰ ਨਿਸ਼ਾਨਾ ਨਹੀਂ ਬਣਾ ਪਾਏ, ਨਹੀਂ ਤਾਂ ਬਾਦਲ ਪਰਿਵਾਰ ਦਾ ਤੀਰ ਕਮਾਨ ਨਵਜੋਤ ਸਿੰਘ ਸਿੱਧੂ ਦੇ ਮੂੰਹ ਵੱਲ ਤਾਂ ਰਹਿੰਦਾ ਹੀ ਹੈ, ਜਿਸ ਦੇ ਨਾਲ ਸਿੱਧੂ ਪਰਿਵਾਰ ਤੇ ਤਿੱਖੇ ਨਿਸ਼ਾਨੇ ਸਾਧੇ ਜਾਂਦੇ ਨੇ। ਮੋਗਾ ਤੋਂ ਸੰਜੀਵ ਅਰੋੜਾ, Punjabi lok channel.